ਤੇ ਉਹ ਪਤਾ ਲੱਗਿਆ ਵੀ ਕਿੱਧਰ ਤੁਰਿਆ ਫਿਰਦਾ ਹੈ ਚੜਾ ਕੇ। ਹੁਣ ਇਹਨੂੰ ਸਾਲੇ ਨੂੰ ਪਤਾ ਵਾ ਕਿ ਮੈਂ ਇੰਨੇ ਇੰਨੇ ਦਾਇਰੇ 'ਚ ਰਹਿਣਾ। ਉਹ ਕੱਢਣ ਲੱਗਾ ਜੀ ਉੱਤੇ।
ਇਹ ਤੇਰੀ ਭਲੀ ਹੋ ਜੇ।
ਇਹਦਾ ਨਹੀਂ ਜੇ ਮੋਟਰਸਾਈਕਲ।
ਉਹ ਤੇਰਾ ਉਹ ਗਿਆ ਯਾਰ, ਨਹੀਂ ਬਚ ਗਿਆ। ਤੁਹਾਡਾ ਭਲਾ ਹੋ ਜੇ ਜੀ।
ਹੂੰ ਉਹਨੂੰ ਬੱਸ ਵਾਲੇ ਨੂੰ
ਇਹਦੇ ਭੈਣ ਓ ਮੇਰੀ ਬੀਬੀ, ਓਏ।
ਜਾਣ ਕੇ ਕਰਨ ਦਿਆ ਜੀ, ਪਛਾਣ ਰੱਖੋ।
ਭਾਜੀ, ਇਹਦੇ ਜਾਣ ਕੇ। ਓਏ, ਤੇਰੇ ਭੈਣ ਨੂੰ ਵੱਡੇ ਜਾਣੇ ਸਾਲਾ ਤੂੰ ਲੈ ਬਣੇ ਕਿਹਨੂੰ ਲੈ ਬਣੇ। ਓਏ ਹੋਏ ਹੋਏ ਹੋਏ, ਭਾਜੀ, ਇਹਦੇ ਉਹ ਤੇਰੀ ਭਲੀ ਹੋ ਜੇ ਜੀ। ਨਹੀਂ ਭਾਜੀ, ਇਹ ਮਰਨ ਡਿਆ ਜੀ।
ਹੂੰ
ਮਰਨ ਦੇ ਖਿਆਲੇ ਜੀ ਹੈਂ।
ਉਹ ਵੇਖੋ, ਸਰਕਾਰੀ ਗੱਡੀ ਆ ਗਈ ਜੇ ਇਹ।
ਓ
ਇਹ ਇਹ ਇਹ, ਉਹ, ਉਹ, ਹੁਣ ਮਸਾਂ ਬਚਿਆ ਜੇ, ਹੁਣ ਮਸਾਂ ਬਚਿਆ ਜੇ, ਹੈਨਾ?
ਇਹ ਹੂੰ।
ਫੋਕਸ ਕਰੋ ਨਾ, ਕੋਈ ਫੋਕਸ ਨਹੀਂ ਕਰਦਾ।
ਮੇਰਾ ਧਿਆਨ ਹੀ ਉਹਦੇ ਚ ਤੇ ਮੈਂ ਫੋਕਸ ਕੀ ਕਰਾਂ? ਇਹ ਜਾਣ ਕੇ ਉਲਟ ਪਾਸੇ ਜਾਣ ਡਿਆ।
ਜਾਣ ਕੇ ਲੋਕਾਂ 'ਚ ਲੋਕਾਂ ਨੂੰ ਡਰਾਉਣ ਤੇ ਹੂੰ।